ਗੁਰੂ ਨਾਨਕ ਮਹਾਰਾਜ ਦੇ ਫਲਸਫੇ ਤੇ ਏਕੋ ਪੁਰਖ ਏਕ ਨਾਰੀ। ਜਿਹੜਾ ਬੰਦਾ ਕਹਿ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿ ਨਾਰੀ ਤੇ ਪੁਰਖ ਵਿੱਚ ਵੀ ਕੋਈ ਫਰਕ ਨਹੀਂ, 550 ਵਰ੍ਹੇ ਪਹਿਲਾਂ ਉਹ ਇਹ ਕਹਿ ਰਹੇ ਨੇ। ਔਰ ਉਹਨਾਂ ਨੇ, ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਹੜਾ ਉਸ ਵੇਲੇ ਦੀ ਪਰੰਪਰਾ ਚੱਲੀ, ਕਿੱਡੀ ਕ੍ਰੈਡਿਟੇਬਲ ਗੱਲ ਹੈ ਦੁਨੀਆ 'ਚ ਸਿੱਖਾਂ ਦੀ, ਪੰਜਾਬ ਦੀ, ਪੰਜਾਬੀਆਂ ਦੀ। ਦਰਬਾਰ ਸਾਹਿਬ ਦੂਸਰੇ ਵੀ ਸਾਰੇ ਸੇਵਾ ਕਰਦੇ ਆ। The only free eatery in the world which serves 1 lakh people, more than that, every day, without caste, creed and without religion, is only Darbar Sahib and Sikhism. ਅਗਰ ਸਾਡੇ ਕੋਲੇ ਐਡੇ ਖਜ਼ਾਨੇ ਹੈ ਕਿ ਕੋਵਿਡ ਦੇ ਦੌਰਾਨ ਦੁਨੀਆ ਇਹ ਕਹਿ ਰਹੀ ਹੈ ਕਿ ਇੱਕ ਕਮਿਊਨਿਟੀ ਹੈ ਜਿਹਨੇ 24-24 ਘੰਟੇ ਬਰਫ਼ 'ਚ ਫਸੇ ਹੋਏ ਟਰੱਕ ਡਰਾਈਵਰਾਂ ਨੂੰ ਗਰਮ ਲੰਗਰ ਛਕਾਤਾ ਦੁਨੀਆ ਭਰ ਦੇ ਵਿੱਚ, ਔਰ ਸਾਡੀ ਲੀਡਰਸ਼ਿਪ ਇੰਨੀ ਪੂਅਰ ਹੋਵੇ ਕਿ ਅਸੀਂ ਪੰਜ ਪ੍ਰਿੰਸੀਪਲ ਇਸ਼ੂਜ਼ ਤੇ ਜਿਹੜੇ ਪੰਜਾਬ ਨੂੰ ਖਾ ਰਹੇ ਨੇ, ਪੰਜਾਬ ਨੂੰ ਮਿਟਾ ਰਹੇ ਨੇ, ਕੀ ਅਸੀਂ ਪਾਰਟੀ ਤੋਂ ਉੱਪਰ ਨਹੀਂ ਉੱਠ ਸਕਦੇ? This is my answer.
ਮੈਂ ਬਰਾੜ ਸਾਹਿਬ, ਇਹਦੇ 'ਚ ਬਹੁਤ ਇੰਪੋਰਟੈਂਟ ਗੱਲ ਹੈ।
I tried to rise above party politics.